ਜਦੋਂ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਲੱਗੇ ਤਾਂ ਸੱਚੇ ਪਾਤਸ਼ਾਹ ਨੇ ਬਾਦਸ਼ਾਹ ਨੂੰ ਕਿਹਾ, ਤੇਰਾ ਰਾਜ ਬਹੁਤ ਛੋਟਾ ਹੋਵੇਗਾ। ਕੀ ਸੀ ਉਹ ਅਖੀਰਲੀ ਗੱਲ ਜਿਸ ਨੇ ਮੁਗਲ ਤਖਤ ਨੂੰ ਹਿਲਾ ਦਿੱਤਾ? ਵੀਡੀਓ ਨਾਲ ਜੁੜੇ ਰਹੋ, ਲਾਸਟ ਵਿੱਚ ਦੱਸਦੇ ਹਾਂ। ਸਤਾਰਾਂ ਸੌ ਅੱਠ ਦਾ ਉਹ ਸਾਲ, ਨੰਦੇੜ ਗੋਦਾਵਰੀ ਦੇ ਕੰਢੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਗਲ ਬਾਦਸ਼ਾਹ ਨਾਲ ਮੁਲਾਕਾਤ ਲਈ ਆਏ। ਪਿਛਲੇ ਸਾਲਾਂ ਵਿੱਚ ਗੁਰੂ ਜੀ ਨੇ ਜਜਾਊ ਦੀ ਜੰਗ ਵਿੱਚ ਮੁਗਲ ਬਾਦਸ਼ਾਹ ਦੀ ਮਦਦ ਕੀਤੀ ਸੀ। ਵਜ਼ੀਰ ਖਾਂ ਵਰਗੇ ਜ਼ਾਲਮ ਅਜੇ ਵੀ ਸਿੱਖਾਂ ਨੂੰ ਸਤਾ ਰਹੇ ਸਨ। ਗੁਰੂ ਸਾਹਿਬ ਨੇ ਬਾਦਸ਼ਾਹ ਨੂੰ ਚੇਤਾਵਨੀ ਦਿੱਤੀ, ਪਰ ਬਾਦਸ਼ਾਹ ਨੇ ਧਿਆਨ ਨਹੀਂ ਦਿੱਤਾ। ਇੱਕ ਦਿਨ ਧਰਮ ਤੇ ਚਰਚਾ ਹੋਈ। ਬਾਦਸ਼ਾਹ ਨੇ ਪੁੱਛਿਆ, ਮਜ਼ਹਬ ਕਿਹੜਾ ਚੰਗਾ ਹੈ, ਤੁਹਾਡਾ ਜਾਂ ਸਾਡਾ? ਗੁਰੂ ਜੀ ਨੇ ਸ਼ਾਂਤੀ ਨਾਲ ਪਰ ਤਾਕਤ ਨਾਲ ਜਵਾਬ ਦਿੱਤਾ, ਸੱਚਾ ਮਜ਼ਹਬ ਉਹ ਹੈ ਜੋ ਇਨਸਾਨ ਨੂੰ ਇਨਸਾਨ ਬਣਾਵੇ, ਨਾ ਤੇਰਾ ਨਾ ਮੇਰਾ, ਉਹ ਹੈ ਸੱਚਾ ਮਜ਼ਹਬ। ਬਾਦਸ਼ਾਹ ਚੁੱਪ ਹੋ ਗਿਆ। ਫਿਰ ਗੁਰੂ ਜੀ ਨੇ ਆਖਰੀ ਚੇਤਾਵਨੀ ਦਿੱਤੀ, ਤੂੰ ਵਾਅਦੇ ਕਰਦਾ ਏਂ ਪਰ ਪੂਰੇ ਨਹੀਂ ਕਰਦਾ, ਤੇਰਾ ਰਾਜ ਬਹੁਤ ਛੋਟਾ ਹੋਵੇਗਾ, ਤੇਰੇ ਤੈਨੂੰ ਹੀ ਮਾਰਨਗੇ। ਆਖਿਰ ਉਹ ਗੱਲ ਸੱਚ ਸਾਬਿਤ ਹੋਈ। ਬਾਦਸ਼ਾਹ ਨੂੰ ਸਤਾਰਾਂ ਸੌ ਬਾਰਾਂ ਵਿੱਚ ਉਸਦੇ ਬੇਟੇ ਨੇ ਮਾਰ ਦਿੱਤਾ। ਫਿਰ ਆਇਆ ਉਹ ਦੁਖਦਾਈ ਪਲ। ਇੱਕ ਪਠਾਨ ਜਮਸ਼ੇਦ ਖਾਨ ਨੇ ਗੁਰੂ ਜੀ ਨੂੰ ਚਾਕੂ ਮਾਰਿਆ। ਗੁਰੂ ਜੀ ਨੇ ਉਸ ਨੂੰ ਸਜ਼ਾ ਤਾਂ ਦਿੱਤੀ, ਪਰ ਜ਼ਖਮ ਬਹੁਤ ਡੂੰਘਾ ਸੀ। ਬਾਦਸ਼ਾਹ ਨੇ ਆਪਣੇ ਇੱਕ ਅੰਗਰੇਜ਼ੀ ਡਾਕਟਰ ਨੂੰ ਭੇਜਿਆ, ਜਿਸ ਨੇ ਜ਼ਖਮ ਸੀ ਦਿੱਤਾ। ਕੁਝ ਦਿਨ ਬਾਅਦ ਗੁਰੂ ਜੀ ਤੀਰ ਚਲਾਉਣ ਲੱਗੇ ਕਿਸੇ ਸਿੰਘ ਦੀ ਬੇਨਤੀ ਤੇ। ਜ਼ਖਮ ਫਟ ਰਿਹਾ ਸੀ, ਖੂਨ ਵਗਣ ਲੱਗਾ, ਪਰ ਗੁਰੂ ਜੀ ਸ਼ਾਂਤ ਰਹੇ। ਅੱਜ ਤੋਂ ਬਾਅਦ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਜ਼ੁਲਮ ਦਾ ਡਟ ਕੇ ਸਾਹਮਣਾ ਕਰੋ ਤੇ ਸਿੱਖ ਪੰਥ ਨੂੰ ਅੱਗੇ ਵਧਾਓ। ਸੱਤ ਅਕਤੂਬਰ ਸਤਾਰਾਂ ਸੌ ਅੱਠ ਗੁਰੂ ਜੀ ਜੋਤੀ ਜੋਤ ਸਮਾ ਗਏ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।